ਦਿਲ ਦੇ ਖੂਨ ਦੀ ਮਹਿੰਦੀ ਦਿੰਦੇ ਤਲੀਆਂ ਉੱਤੇ ਲਾਉਣ ਲਈ।
1996 ਤੋਂ ਇਹ ਗਾਇਕ ਰਵਾ ਰਿਹਾ ਏ ਮੁੰਡੇ ਕੁੜੀਆਂ ਨੂੰ। ਕਹਿੰਦੇ ਨੇ ਜਿਸ ਦਾ ਦਿਲ ਟੁੱਟ ਜਾਂਦਾ ਏ, ਪਿਆਰ 'ਚ ਧੋਖਾ ਮਿਲਦਾ ਏ, ਉਹ Davinder kohinoor ਨੂੰ ਜ਼ਰੂਰ ਸੁਣਦਾ ਏ ਤੇ ਜੇ ਇੱਕ ਵਾਰ ਸੁਣ ਲੈਂਦਾ ਏ ਨਾ, ਤਾਂ ਉਸ ਦੀਆਂ ਅੱਖਾਂ 'ਚੋਂ ਹੰਝੂ ਆ ਜਾਂਦੇ ਨੇ। ਅੱਜ ਦੇ ਜਵਾਕ ਭਾਵੇਂ ਹੀ Davinder kohinoor ਨੂੰ ਨਹੀਂ ਜਾਣਦੇ ਹੋਣਗੇ, ਪਰ ਆਹ ਜਿਨ੍ਹਾਂ ਦਾ ਜਨਮ ਨਾ 2000 ਤੋਂ ਪਹਿਲਾਂ ਦਾ ਏ, ਉਹ ਤਾਂ Davinder kohinoor ਦੇ ਗਾਣੇ ਸੁਣ ਕੇ ਜ਼ਰੂਰ ਰੋਏ ਹੋਣਗੇ।
ਟਾਹਣੀਓਂ ਟੁੱਟੇ ਫੁੱਲ ਵਾਂਗਰਾਂ ਨੀ ਤੇਰੇ ਵਿਆਹ ਮਗਰੋਂ ਮੁਰਝਾ ਜਾਣ।
ਯਾਰੋ, Davinder kohinoor sad song ਗਾਣਿਆਂ ਦਾ ਬਾਦਸ਼ਾਹ ਸੀ ਉਸ ਟਾਈਮ 'ਚ। ਸੋ ਅੱਜ ਆਪਾਂ ਗੱਲ ਕਰਾਂਗੇ Davinder kohinoor ਬਾਰੇ, ਕਿਉਂਕਿ ਬਹੁਤ ਸਾਰੇ ਜਵਾਕਾਂ ਨੂੰ ਪਤਾ ਨਹੀਂ ਹੈ ਕਿ Davinder kohinoor ਕੌਣ ਹੈ। ਸੋ ਇਸ ਹੀਰੇ ਦੀ ਬਾਇਓਗ੍ਰਾਫੀ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਸੋ ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਹੋਸਟ ਡੀ ਸਿੰਘ ਜੈਲਦਾਰ। ਸੋ ਜੇ ਤੁਸੀਂ ਪੰਜਾਬੀ ਹੋ ਤੇ ਸੈਡ Song ਗਾਣਿਆਂ ਨੂੰ ਪਿਆਰ ਕਰਦੇ ਹੋ, ਤੁਹਾਡਾ ਵੀ ਕਿਤੇ ਦਿਲ ਟੁੱਟਿਆ ਹੈ, ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸੋ ਗੱਲ ਕਰਦੇ ਹਾਂ Davinder kohinoor ਬਾਰੇ। ਯਾਰੋ, Davinder kohinoor ਦੀ ਆਵਾਜ਼ 'ਚ ਇੰਨਾ ਦਰਦ ਸੀ ਕਿ ਇੱਕ ਵਾਰ ਗਾਣਾ ਸੁਣ ਲਵੋ ਤਾਂ ਅੱਖਾਂ 'ਚੋਂ ਹੰਝੂ ਤਾਂ ਆਉਂਦੇ ਨੇ, ਪਰ ਦਿਲ ਨੂੰ ਸਕੂਨ ਜਿਹਾ ਵੀ ਮਿਲਦਾ ਹੈ। ਯਾਰੋ, Davinder kohinoor ਦਾ ਜਨਮ 28 ਜੂਨ 1970 ਨੂੰ ਮਾਤਾ ਮੋਹਿੰਦਰ ਕੌਰ ਦੀ ਕੁੱਖੋਂ ਅਤੇ ਪਿਤਾ ਬਾਬੂ ਰਾਮ ਦੇ ਘਰ ਹੋਇਆ। ਦਵਿੰਦਰ ਸੰਗਰੂਰ ਜ਼ਿਲ੍ਹੇ ਦਾ ਰਹਿਣ ਵਾਲਾ ਹੈ। ਉਹਨਾਂ ਨੇ ਆਪਣੀ ਸਟੱਡੀ ਸੰਗਰੂਰ ਜ਼ਿਲ੍ਹੇ ਤੋਂ ਹੀ ਕੀਤੀ। ਉਹਨਾਂ ਦੀ ਫੈਮਿਲੀ ਦੀ ਜੇ ਗੱਲ ਕਰੀਏ ਤਾਂ ਉਹਨਾਂ ਦੇ ਪਰਿਵਾਰ 'ਚ ਉਹਨਾਂ ਦੇ ਮਾਤਾ-ਪਿਤਾ, ਦੋ ਭਰਾ, ਦੋ ਭੈਣਾਂ, ਉਹਨਾਂ ਦੀ ਵਾਈਫ, ਉਹਨਾਂ ਦੇ ਦੋ ਬੇਟੇ ਤੇ ਇੱਕ ਬੇਟੀ ਏ। Davinder kohinoor ਨੂੰ ਬਚਪਨ ਤੋਂ ਹੀ ਗਾਉਣ ਦਾ ਬਹੁਤ ਸ਼ੌਂਕ ਸੀ। ਉਹਨਾਂ ਨੂੰ ਰੱਬ ਵੱਲੋਂ ਹੀ ਇਹ ਮਿੱਠੀ ਆਵਾਜ਼ ਮਿਲੀ ਹੋਈ ਸੀ। ਉਹਨਾਂ ਦੀ ਆਵਾਜ਼ 'ਚ ਇੱਕ ਪੰਪਨ ਜਿਹਾ ਹਰ ਇੱਕ ਨੂੰ ਬਹੁਤ ਜ਼ਿਆਦਾ ਪਸੰਦ ਆਉਂਦਾ ਏ। Davinder kohinoor ਜਦੋਂ ਸੇਵੀਂ ਕਲਾਸ 'ਚ ਸਨ ਤਾਂ ਪਹਿਲੀ ਵਾਰ ਉਹਨਾਂ ਨੇ ਗਰੁੱਪ Song ਗਾਇਆ ਸੀ, ਜਿਸ ਤੋਂ ਬਾਅਦ ਫਿਰ ਉਹਨਾਂ ਨੇ ਸਕੂਲ ਕਾਲਜ ਗਾਉਣਾ ਸ਼ੁਰੂ ਕਰ ਦਿੱਤਾ ਤੇ ਕਈ ਅਵਾਰਡ ਜਿੱਤੇ। ਗੱਲ ਕਰੀਏ ਉਹਨਾਂ ਦੀ ਸਟਰਗਲ ਲਾਈਫ ਦੀ ਤਾਂ ਯਾਰੋ, ਦਵਿੰਦਰ ਹੁਣਾਂ ਨੂੰ ਲਿਖਣ ਦਾ ਵੀ ਬਹੁਤ ਸ਼ੌਂਕ ਸੀ ਤੇ ਉਹ ਲੁਧਿਆਣੇ ਕਈ ਵੱਡੇ ਵੱਡੇ ਗਾਇਕਾਂ ਤੋਂ ਜਾਂਦੇ ਸੀ ਕਿ ਮੇਰੇ ਲਿਖੇ ਹੋਏ ਗਾਣਿਆਂ ਨੂੰ ਰਿਲੀਜ਼ ਕਰੋ, ਪਰ ਕਿਸੇ ਨੇ ਇਸ ਅਨਮੋਲ ਹੀਰੇ ਦੀ ਬਾਂਹ ਨਹੀਂ ਫੜੀ, ਕਿਉਂਕਿ ਸ਼ਾਇਦ ਰੱਬ ਚਾਹੁੰਦਾ ਸੀ ਕਿ Davinder kohinoor ਆਪਣੀ ਆਵਾਜ਼ 'ਚ ਚਮਕੇ।
दिल का शीशा खेल खेल में टूट गया।
ਸੋ ਇਸ ਤੋਂ ਬਾਅਦ Davinder kohinoor ਦਾ ਸੰਪਰਕ ਟੌਪ ਰਾਈਟਰ ਬਚਨ ਬੇਦਿਲ ਨਾਲ ਹੋਇਆ ਤੇ ਉਹਨਾਂ ਨੇ Davinder kohinoor ਦੀ ਕੇਸਟ 1996 ਚ ਕੱਢੀ, ਜਿਸ 'ਚ ਇੱਕ ਗਾਣਾ ਸੀ ਜੋ ਅੱਜ ਵੀ ਲੋਕਾਂ ਦੇ ਦਿਲਾਂ ਤੇ ਰਾਜ ਕਰਦਾ ਏ, ਤੈਨੂੰ ਦਿਲ ਦੇ ਖੂਨ ਦੀ ਮਹਿੰਦੀ ਦਿੰਦੇ ਤਲੀਆਂ ਉੱਤੇ ਲਾਉਣ ਲਈ।
ਤੈਨੂੰ ਦਿਲ ਦੇ ਖੂਨ ਦੀ ਮਹਿੰਦੀ ਤਲੀਆਂ ਉੱਤੇ ਲਾਉਣ ਲਈ।
ਸੋ ਇਸ ਗਾਣੇ ਨੂੰ ਤੇ ਪੂਰੀ ਕੇਸਟ ਨੂੰ ਲੋਕਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਲੱਖਾਂ ਦੀ ਤਾਦਾਦ ਵਿੱਚ 1996 ਚ Davinder kohinoor ਦੀ ਕੇਸਟ ਵਿਕੀ ਤੇ ਅਗਲੇ ਦਿਨ ਸਵੇਰ ਆਉਣ ਤੇ ਹੀ Davinder kohinoor ਸਟਾਰ ਬਣ ਗਿਆ। Davinder kohinoor ਹੁਣਾਂ ਦਾ ਕੈਨੇਡਾ ਵਿੱਚ ਇੱਕ ਬਹੁਤ ਹੀ ਵੱਡਾ ਸ਼ੋਅ ਸੀ। ਲੋਕ ਦਵਿੰਦਰ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀ ਕਿਉਂਕਿ ਉਦੋਂ ਸੈਡ Song ਦੀ ਦੁਨੀਆ 'ਚ Davinder kohinoor ਰਾਜਾ ਸੀ। Davinder kohinoor ਨੂੰ ਨਾਮ ਕੋਹੀਨੂਰ ਬਚਨ ਬੈਦਲ ਨੇ ਹੀ ਦਿੱਤਾ ਕਿਉਂਕਿ ਉਸ ਸਮੇਂ Davinder kohinoor ਬਹੁਤ ਹੀ ਜ਼ਿਆਦਾ ਚਮਕ ਰਿਹਾ ਸੀ। ਚਾਰੇ ਪਾਸੇ Davinder kohinoor, Davinder kohinoor ਹੋ ਰਹੀ ਸੀ। ਦਵਿੰਦਰ ਨੂੰ ਜਿੱਥੇ ਚੜ੍ਹਦੇ Punjab ਤੋਂ ਪਿਆਰ ਮਿਲ ਰਿਹਾ ਸੀ, ਉੱਥੇ ਲਹਿੰਦੇ Punjab ਤੋਂ ਵੀ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਸੀ। Davinder kohinoor ਦੀਆਂ ਹੁਣ ਤੱਕ ਕਈ ਕੇਸਟਾਂ ਆ ਚੁੱਕੀਆਂ ਨੇ ਤੇ ਸਾਰੀਆਂ ਹੀ ਕੇਸਟਾਂ ਸੁਪਰ ਡੂਪਰ ਹਿੱਟ ਰਹੀਆਂ ਨੇ। ਜੇ ਉਹਨਾਂ ਦੇ ਗਾਣਿਆਂ ਦੀ ਗੱਲ ਕਰੀਏ ਤਾਂ ਸਾਰੇ ਹੀ ਗਾਣੇ ਅੱਜ ਵੀ ਲੋਕਾਂ ਦੇ ਦਿਲਾਂ ਤੇ ਰਾਜ ਕਰਦੇ ਨੇ। ਆ ਕੁਝ ਕੁ ਗਾਣੇ ਜੋ ਲੋਕ ਅੱਜ ਵੀ ਰਿਪੀਟ ਤੇ ਸੁਣਦੇ ਨੇ, ਜਿਵੇਂ ਦਿਲ ਦੇ ਖੂਨ ਦੀ ਮਹਿੰਦੀ, ਟਾਹਣੀਓਂ ਟੁੱਟੇ ਫੁੱਲ, ਐਸਾ ਤੇਰੀ ਜ਼ਿੰਦਗੀ, ਦਿਲ ਕਾ ਸ਼ੀਸ਼ਾ, ਅਸੀਂ ਹੱਸਣਾ ਭੁੱਲ ਗਏ, ਬੋਤਲ ਜੋਗੇ ਰਹਿ ਗਏ, ਤੇਰੇ ਵਿਹੜੇ ਰੌਣਕਾਂ, ਉਹ ਗਾਣੇ ਨੇ ਜੋ ਲੋਕਾਂ ਦੇ ਦਿਲਾਂ 'ਚ ਵਸੇ ਹੋਏ ਨੇ ਤੇ ਅੱਜ ਵੀ ਲੋਕ ਇਹ ਗਾਣੇ ਰਿਪੀਟ ਤੇ ਸੁਣਦੇ ਨੇ।
ਅੱਜ ਤੇਰੇ ਵਿਹੜੇ ਰੌਣਕਾਂ ਨੀ, ਸਾਡੇ ਦੁੱਖਾਂ ਦਰ ਮੱਲੇ ਨੀ।
Davinder kohinoor ਦੇ ਹੁਣ ਵੀ ਕੁਝ ਗਾਣੇ ਆਏ ਨੇ ਜਿਨ੍ਹਾਂ ਨੂੰ ਲੋਕ ਬਹੁਤ ਹੀ ਜ਼ਿਆਦਾ ਪਿਆਰ ਦੇ ਰਹੇ ਨੇ। ਯਾਰੋ, ਟਾਈਮ ਦੇ ਹਿਸਾਬ ਨਾਲ ਮਿਊਜ਼ਿਕ ਚੇਂਜ ਹੁੰਦਾ ਰਹਿੰਦਾ ਹੈ, ਲੋਕਾਂ ਦਾ ਟੇਸਟ ਚੇਂਜ ਹੁੰਦਾ ਰਹਿੰਦਾ ਹੈ। ਇਸੇ ਕਰਕੇ ਹੀ ਅੱਜ ਦੀ ਜਨਰੇਸ਼ਨ ਅੱਜ ਦੇ ਹਿਸਾਬ ਨਾਲ ਗਾਣੇ ਸੁਣਦੇ ਨੇ। ਪਰ ਜਿਹੜੇ 2000 ਤੋਂ ਪਹਿਲਾਂ ਦੇ ਨੇ ਜਾਂ ਭਾਵੇਂ ਅੱਜ ਦੇ ਜਵਾਕ ਨੇ ਜਿਨ੍ਹਾਂ ਦਾ ਦਿਲ ਟੁੱਟ ਜਾਂਦਾ ਹੈ ਜਦੋਂ ਉਹ Davinder kohinoor ਦੇ ਗਾਣੇ ਸੁਣ ਲੈਂਦੇ ਆ ਨਾ, ਤਾਂ ਉਹ ਫਿਰ ਗਾਣੇ ਰਿਪੀਟ ਤੇ ਸੁਣਦੇ ਆ ਕਿਉਂਕਿ Davinder kohinoor ਦੇ ਗਾਣੇ ਐਵਰਗਰੀਨ ਨੇ।
ਤੂੰ ਗੈਰਾਂ ਜੋਗੀ ਰਹਿ ਜਾਏਂਗੀ ਨੀ, ਅਸੀਂ ਬੋਤਲ ਜੋਗੇ ਰਹਿ ਜਾਣਾ।
ਇਹ ਗਾਣੇ ਲੋਕਾਂ ਦੇ ਦਿਲਾਂ ਤੇ ਰਹਿੰਦੀ ਦੁਨੀਆ ਤੱਕ ਰਾਜ ਕਰਦੇ ਰਹਿਣਗੇ। ਸੋ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ Davinder kohinoor ਦੇ ਗਾਣੇ ਕਿਵੇਂ ਦੇ ਲੱਗਦੇ ਨੇ, ਤੁਹਾਡਾ ਕਿਹੜਾ ਗਾਣਾ ਫੇਵਰੇਟ ਹੈ। ਤੁਸੀਂ ਵੀ ਕਦੇ ਰੋਏ ਹੋ Davinder kohinoor ਦੇ ਗਾਣੇ ਸੁਣ ਕੇ? ਵੱਧ ਤੋਂ ਵੱਧ ਕਮੈਂਟ ਜਰੂਰ ਕਰਿਓ ਤੇ ਵੀਡੀਓ ਨੂੰ ਦੱਬ ਕੇ ਲਾਈਕ ਤੇ ਸ਼ੇਅਰ ਜਰੂਰ ਕਰ ਦਿਓ। ਜੀ ਹਾਂ, ਇਸ ਵੀਡੀਓ ਨੂੰ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਜਰੂਰ ਕਰਿਓ ਜੋ Sad Song ਸੁਣਦੇ ਨੇ। ਸੋ ਇਹ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।
ਪਰਦੇ ਰੱਖਦੀ ਸੱਜਣਾ ਤੋਂ।